ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਇੱਧਰ ਸਾਹਮਣੇ ਸੂਰਜ ਵੱਜਦਾ, ਅੱਖਾਂ 'ਚ ਝਾਕਿਆ ਨਹੀਂ ਜਾਂਦਾ। ਟਾਈਮ ਆ ਮਾਰਨਿੰਗ ਦਾ, ਬੱਚੇ ਆਪਾਂ ਸਕੂਲ ਤੋਰ ਦਿੱਤੇ ਨੇਗੇ ਤੇ ਮੱਝਾਂ ਦਾ ਆਪਾਂ ਕੰਮ ਨਿਬੇੜ ਦਿੱਤਾ। ਜਿਹੜਾ ਟਾਈਮ ਆ 8:30 ਹੋ ਗਏ, ਕਿਉਂਕਿ ਸਾਫ ਸਫਾਈ ਹੀ ਰਹਿ ਗਿਆ ਜਾਂ ਮੇਰੀ ਤੇ ਸਰਦਾਰ ਜੀ ਦੀ ਰੋਟੀ ਰਹਿ ਗਈ, ਉਧਰ ਸਾਰਾ ਨਿਬੇੜ ਦਿੱਤਾ, 8:30 ਹੋ ਗਏ ਨੇ। ਤੇ ਆਪਾਂ ਘਰ ਦਾ ਵਲੌਗ ਬਹੁਤ ਦਿਨਾਂ ਬਾਅਦ ਪਾਉਣੇ ਅੱਜ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਤੁਸੀਂ ਵਿਆਹ ਵਾਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਹੀ ਹਨਾ ਸ਼ੌਂਕ ਨਾਲ ਵੀਡੀਓ ਦੇਖੀਆਂ ਨੇ, ਕਿਉਂਕਿ ਸ਼ੌਂਕ ਨਾਲ ਵੀਡੀਓ ਦੇਖਣ ਦਾ ਆਪਾਂ ਨੂੰ ਇੱਥੋਂ ਪਤਾ ਲੱਗਦਾ, ਕਿਉਂਕਿ ਵੀਡੀਓ ਦਾ ਵਾਚ ਟਾਈਮ ਸੀ ਜਿਹੜਾ ਬਹੁਤ ਜ਼ਿਆਦਾ ਸੀ, ਸਾਰੀਆਂ ਵੀਡੀਓ ਦਾ ਵਾਚ ਟਾਈਮ ਬਹੁਤ ਜ਼ਿਆਦਾ ਸੀ, ਸਾਰਿਆਂ ਨਾਲੋਂ ਜ਼ਿਆਦਾ ਸੀਗਾ। ਤੇ ਬਹੁਤ ਹੀ ਪਿਆਰ ਦਿੱਤਾ ਹਨਾ, ਗੌਰ ਨਾਲ ਵੀਡੀਓ ਦੇਖੀਆਂ ਨੇ, ਤੁਹਾਡਾ ਤਹਿ ਦਿਲੋਂ ਧੰਨਵਾਦ। ਹੁਣ ਆਪਾਂ ਜੀ ਕਰਦੇ ਹਾਂ ਬਹੁਤ ਸਾਰੀਆਂ ਆਪਾਂ ਤੁਹਾਡੇ ਨਾਲ ਗੱਲਾਂ, ਕਿਉਂਕਿ ਆਪਾਂ ਨੇ ਹੁਣ ਕੰਮ ਕਰ ਲਏ ਨੇਗੇ ਤੇ ਕੁਛ ਰਹਿੰਦੇ ਕੰਮ ਹੁਣ ਕਰ ਲਾਂਗੇ, ਕੁਛ ਆਪਾਂ ਕਰਾਂਗੇ ਗੱਲਾਂ ਤੁਹਾਡੇ ਨਾਲ। ਤੇ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਤਹਿ ਦਿਲੋਂ ਧੰਨਵਾਦ। ਬਾਕੀ ਜਿਹੜੀਆਂ ਤੁਹਾਡੇ ਵੀਡੀਓ ਦੇ ਵਿੱਚ ਹਨਾ ਵਿਆਹ ਵਾਲੀਆਂ ਵੀਡੀਓ ਦੇ ਸਵਾਲ ਜਵਾਬ ਸੀ, ਉਹਨਾਂ ਦੇ ਜਵਾਬ ਦਿੰਦੇ ਹਾਂ ਇੱਕ ਦੋ ਦੇ ਆਪਾਂ। ਪਹਿਲੇ ਨੰਬਰ ਤੇ ਪੁੱਛਿਆ ਸੀ ਵੀ ਮੁੰਡਾ ਕਿਹੜੇ ਪਿੰਡ ਵਿਆਹਿਆ ਹੈ? ਮੁੰਡਾ ਵਿਆਹਿਆ ਜੀ ਸੇਰੋਂ, ਮੇਰਾ ਦਿਓਰ ਵਿਆਹਿਆ ਹੈਗਾ ਸੇਰੋਂ। ਤੇ ਬਾਕੀ ਤੁਸੀਂ ਪੁੱਛਿਆ ਸੀਗਾ ਵੀ ਹਨਾ ਵੀ ਉਹਨਾਂ ਨੇ ਟਰੰਕ ਕਿੱਥੋਂ ਤਿਆਰ ਕਰਾਇਆ ਬਰੀ ਵਾਲਾ। ਤੇ ਬਰੀ ਵਾਲਾ ਟਰੰਕ ਜੀ ਉਹਨਾਂ ਨੇ ਸੰਗਰੂਰ ਤੋਂ ਤਿਆਰ ਕਰਵਾਇਆ, ਬਹੁਤ ਸੋਹਣਾ ਲੱਗਿਆ ਮੈਨੂੰ ਵੀ। ਤੇ ਅਸੀਂ ਪੁੱਛਿਆ ਸੀ ਜਦੋਂ ਮਾਸੀ ਜੀ ਨੂੰ ਵੀ ਪਹਿਲੇ ਸਾਥੋਂ ਬਿਨ ਕਹੇ ਅਸੀਂ ਪੁੱਛ ਲਿਆ ਵੀ ਸਾਨੂੰ ਸੋਹਣਾ ਲੱਗਦਾ। ਉਹਨਾਂ ਨੇ ਸਾਗਣ ਵੇਲੇ ਟਰੰਕ ਤਿਆਰ ਕਰਵਾਇਆ ਸੀ। ਜਦੋਂ ਸਾਗਣ ਵੇਲੇ ਅਸੀਂ ਕੱਪੜੇ ਦੇਖਣ ਗਏ ਸੀ, ਔਰ ਅਸੀਂ ਪੁੱਛਿਆ ਸੀ ਵੀ ਟਰੰਕ ਬਹੁਤ ਸੋਹਣਾ ਗਾ, ਵੀ ਤਿਆਰ ਕਿੱਥੋਂ ਕਰਵਾਇਆ ਤੁਸੀਂ ਨੇ? ਉਹਨਾਂ ਨੇ ਸਾਨੂੰ ਦੱਸਿਆ ਸੀ, ਕਹਿੰਦੇ ਸੰਗਰੂਰ ਤੋਂ ਕਰਵਾਇਆ। ਤੇ ਉਹਨਾਂ ਨੇ ਸਾਨੂੰ ਐਂ ਵੀ ਦੱਸਿਆ ਸੀ, ਮਾਸੀ ਕਹਿੰਦੀ ਮੇਰੇ ਵਾਲਾ ਟਰੰਕ ਆ ਇਹ ਪੁਰਾਣਾ, ਪੁਰਾਣਾ ਟਰੰਕ ਸੀ, ਉਹਨਾਂ ਨੇ ਸੰਗਰੂਰ ਤੋਂ ਹਨਾ ਤਿਆਰ ਕਰਵਾ ਲਿਆ। ਹੁਣ ਤਾਂ ਅੱਗੇ ਵਿੱਚ ਦੀ ਟੈਚੀਆਂ ਚੱਲ ਪਈਆਂ ਤੀਆਂ ਹਨਾ ਸਾਗਣ ਵੇਲੇ ਤੇ ਵਿਆਹ ਵੇਲੇ ਟਰੰਕ ਦੀ ਥਾਂ ਟੈਂਚੀਆਂ ਸੀਗੀਆਂ। ਤੇ ਹੁਣ ਟੈਂਚੀਆਂ ਦਾ ਰਿਵਾਜ ਦੁਬਾਰੇ ਹਟ ਗਿਆ ਤੇ ਟਰੰਕਾਂ ਦੀ ਚੱਲ ਪਿਆ। ਤੇ ਹੁਣ ਬਸ ਉੱਤੇ ਆਪਣਾ ਉਹ ਕਰ ਲੈਂਦੇ ਨੇ, ਤਿਆਰ ਕਰਵਾ ਲੈਂਦੇ ਨੇ। ਬਾਕੀ ਭੈਣਾਂ ਨੇ ਪੁੱਛਿਆ ਸੀਗਾ ਵੀ ਉਹਨਾਂ ਨੇ ਪੁਰਾਣੇ ਵਿਰਸੇ ਦਾ ਸਮਾਨ ਜਿਹੜਾ ਗਾ ਹਨਾ, ਉਹ ਕਿੱਥੋਂ ਲਿਆਂਦਾ। ਦੇਖੋ ਜੀ, ਦੁੱਧ ਵਾਲੀ ਮਧਾਣੀ ਜਿਹੜੀ ਹੱਥਾਂ ਵਾਲੀ ਹੁੰਦੀ ਆ, ਉਹ ਵੀ ਆਪਣੇ ਘਰੇ ਪਈ ਆ, ਸਾਡੇ ਵੀ ਪਈ ਆ। ਮੈਂ ਵੀ ਹੁਣ ਧੋ ਕੇ ਉਹਨੂੰ ਕਲਰ ਕਰਕੇ ਸਾਂਭ ਕੇ ਰੱਖੂੰਗੀ, ਕਿਉਂਕਿ ਜਦੋਂ ਆਪਾਂ ਇਕੱਠ ਬਾਠ ਜਾਂਦੇ ਹਾਂ, ਆਪਾਂ ਨੂੰ ਦੇਖ ਕੇ ਨੌਲੇਜ ਆ ਜਾਂਦੀ ਹੈ ਹਨਾ, ਜਾਣਕਾਰੀ ਆ ਜਾਂਦੀ ਹੈ ਵੀ ਆਪਾਂ ਵੀ ਆਪਣੀ ਚੀਜ਼ ਐਂ ਸਾਂਭੀਏ। ਉਹਨਾਂ ਦੇ ਘਰੇ ਦੁੱਧ ਵਾਲੀ ਮਧਾਣੀ ਸੀ, ਚੱਕੀ ਸੀ, ਪੱਖੀਆਂ ਸੀ, ਝੋਲੇ, ਸਰ੍ਹਾਣੇ, ਜੋ ਵੀ ਸੀ, ਸਾਰਾ ਵਿਰਸਾ ਮਾਸੀ ਜੀ ਘਰੇ, ਟੇਰਨ, ਊਰਾ, ਊਰੀ, ਸਾਰਾ ਕੁਛ ਸੰਭਾਲਿਆ ਹੋਇਆ ਸੀਗਾ।
ਤਾਣੀ ਵਾਲੇ ਸੰਦ ਤੇ ਟੇਰਨ ਵੀ ਚਾਂਦੀ ਦਾ ਸੀ ਉਹਨਾਂ ਦੇ, ਟੇਰਨ ਚਾਂਦੀ ਦਾ ਕਰਵਾਇਆ ਹੋਇਆ ਸੀ। ਜਿਹੜਾ ਤੁਸੀਂ ਪੁੱਛਦੇ ਸੀ ਵੀ ਟੇਰਨ ਕਿੱਥੋਂ ਲੈਤਾ, ਊਰੀਆਂ ਕਿੱਥੋਂ ਲੈਤੀਆਂ, ਊਰੇ ਕਿੱਥੋਂ ਲੈਤੇ। ਜਦੋਂ ਆਪਾਂ ਪਹਿਲਾਂ ਆਪਣੀਆਂ ਮਾਵਾਂ ਵੀ ਬੁਣਦੀਆਂ ਹੁੰਦੀਆਂ ਸੀ, ਕੁਮਾਰੀਆਂ ਹੁੰਦੀਆਂ ਨੇ, ਆਪਾਂ ਵੀ ਤਾਣੀ ਤੰਦ ਬੁਣਿਆ ਗਾ। ਜਿਹੜੇ ਸੰਦ ਸੀਗੇ ਉਹਨਾਂ ਨੂੰ ਕਲਰ ਕਰਕੇ, ਉਹਨਾਂ ਨੇ ਵਿਆਹ ਕਰਕੇ ਨਾ, ਵਿਆਹ ਦੀ ਤਿਆਰੀ ਤੋਂ ਪਹਿਲਾਂ ਸਾਰੇ ਤੌੜੇ, ਘੜੇ, ਜੋ ਵੀ ਸਾਰਾ ਸਮਾਨ ਸੀ ਕਲਰ ਕੀਤਾ ਉਹਨਾਂ ਨੇ। ਚਰਖੇ ਵਗੈਰਾ ਤੇ ਵੀ ਮਾਲ ਪਾ ਕੇ ਰੱਖੀ, ਕਸਣ ਪਾ ਕੇ ਰੱਖੀ, ਹਨਾ, ਸਾਰਾ ਕੁਝ ਤਿਆਰ ਕਰਿਆ। ਤੇ ਹੁਣ ਜੋ ਵੀ ਤੁਸੀਂ ਵੀਡੀਓ ਦੇਖੀ ਹੈ, ਤੁਸੀਂ ਆਪਣਾ ਪੁਰਾਣਾ ਵਿਰਸਾ ਨਾ ਭੁੱਲੋ ਤੇ ਆਪਣੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਸੰਭਾਲ ਕੇ ਰੱਖੋ। ਆਪਣੀ ਧੀ ਦਾ ਵਿਆਹ, ਆਪਣੇ ਪੁੱਤ ਦਾ ਵਿਆਹ, ਤੁਸੀਂ ਇਸ ਤਰ੍ਹਾਂ ਹਨਾ ਪੰਜਾਬੀ ਵਿਰਸਾ ਤਿਆਰ ਕਰਿਆ ਕਰੋ। ਤੇ ਤਾਂ ਹੀ ਮੈਂ ਇਸ ਕਰਕੇ ਅਸੀਂ ਪੰਜਾਬੀ ਵਿਰਸੇ ਤੇ ਬਹੁਤ ਸਾਰੇ ਹੁਣ ਵਿਆਹ ਦੇ ਵਿੱਚ ਗੀਤ ਵੀ ਗਾਉਣੇ ਬੰਦ ਹੋ ਗਏ ਨੇ। ਇਸ ਵਿਆਹ ਦੇ ਵਿੱਚ ਪੁਰਾਣੇ ਲੋਕ ਗੀਤ ਵੀ ਹਰ ਇੱਕ ਤਿਉਹਾਰ ਤੇ ਗਾਏ ਗਏ ਨੇ, ਕਿਉਂਕਿ ਉਹ ਉਹਨਾਂ ਪੜ੍ਹਿਆ ਲਿਖਿਆ ਪਰਿਵਾਰ ਆ ਜੀ, ਉਹਨਾਂ ਦੀ ਬੇਟੀ ਪੜ੍ਹੀ ਆ, ਬੇਟਾ ਪੜ੍ਹਿਆ, ਤੇ ਉਹਨਾਂ ਨੇ ਪੰਜਾਬੀ ਵਿਰਸਾ ਬਹੁਤ ਹੀ ਸੰਭਾਲ ਕੇ ਰੱਖਿਆ। ਤੇ ਇਹ ਬਸ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਤੀ। ਉਹ ਮਾਸੀ ਜੀ ਨੇ ਜਿਹੜੀ ਮੇਰੀ ਨਣਦ ਲੱਗਦੀ ਆ, ਬੋਬੀ ਆ ਕੁੜੀ ਦਾ ਨਾਂ, ਪੱਕਾ ਨਾਂ ਦਾ ਮੈਨੂੰ ਪਤਾ ਨਹੀਂ, ਕਿਉਂ ਸਾਡੇ ਸ਼ਰੀਕਾ ਗਾ, ਬੋਬੀ ਬੋਬੀ ਕਹੀ ਜਾਂਦੇ ਆ। ਤੇ ਪੜ੍ਹਿਆ ਲਿਖਿਆ ਪਰਿਵਾਰ ਹੈ ਹਨਾ, ਤੇ ਬਹੁਤ ਹੀ ਚਾਅ ਲਾਡ ਨਾਲ ਉਹਨਾਂ ਨੇ ਕਿਹਾ ਵੀ ਸਾਡਾ ਸਾਰਾ ਵਿਆਹ ਹਨਾ YouTube channel ਤੇ ਤੁਸੀਂ ਸ਼ੇਅਰ ਕਰੋ ਤੇ ਆਪਣੇ ਲੋਕ ਗੀਤ, ਪੰਜਾਬੀ ਵਿਰਸਾ ਹਨਾ, ਤੇ ਆਪਾਂ ਪੰਜਾਬੀ ਵਿਰਸੇ ਤੋਂ ਦੂਰ ਹੋਈ ਜਾਂਦੇ ਆ ਤੇ ਆਪਣਾ ਸਾਂਭਿਆ ਰਹੇ ਠੀਕ ਆ ਹਨਾ, ਆਪਣੇ ਬੱਚੇ ਦੇਖ ਲੈਣਗੇ। ਜਦੋਂ ਵੀ ਆਪਾਂ YouTube ਤੇ ਸਰਚ ਕਰੋ, ਵੀਡੀਓ ਮੂਹਰੇ ਆ ਜਾਂਦੀ ਹੈ। ਤੇ ਤੁਹਾਡਾ ਧੰਨਵਾਦ। ਚਲੋ ਜੀ, ਹੁਣ ਮੈਂ ਲਾਉਣੀ ਹੈ ਝਾੜੂ। ਤੁਹਾਨੂੰ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਨੇ ਤੇ ਆਪਾਂ ਸਾਰਾ ਦਿਨ ਆਪਾਂ ਅੱਜ ਘਰੇ ਹੀ ਆਂਗੇ। ਕੱਲ੍ਹ ਅਸੀਂ ਘਰੇ ਸੀ, 2-3 ਦਿਨ ਪਹਿਲਾਂ ਲੱਡੂ ਲੁੱਡੂ ਫੇਰੇ, ਹੋਰ ਕੰਮ ਹੋ ਗਏ, ਸਾਫ ਸਫਾਈਆ ਕਰਿਆ ਘਰੇ, ਕਿਉਂ ਮੋਟਾ ਮੋਟਾ ਕੰਮ ਕਰਕੇ ਵਿਆਹ ਵਾਲਿਆਂ ਦੇ ਵਗ ਜਾਂਦੇ ਸੀਗੇ। 2 ਦਿਨ ਚੰਗੀ ਤਰ੍ਹਾਂ ਸਫਾਈ ਕਰੀ ਘਰ ਦੀ। ਤੇ ਕੱਲ੍ਹ ਸਾਡੇ ਸ਼ਰੀਕੇ 'ਚ ਬਾਬਾ ਜੀ ਦੀ ਮੌਤ ਹੋ ਗਈ। ਚਲ ਊਂ ਤਾਂ ਵਡੇਰੀ ਉਮਰ ਦੇ ਸੀਗੇ, ਫਿਰ ਵੀ ਹਨਾ ਘਰਦਿਆਂ ਨੂੰ ਬਹੁਤ ਘਾਟਾ ਪਿਆ। ਤੇ ਐਡੀ ਵੱਡੀ ਉਮਰ 'ਚ, ਵੱਡੀ ਉਮਰ ਸੀ, ਪੁੱਤ ਪੋਤੇ, ਪੁੱਤ ਵਿਆਹੇ ਸੀ, ਧੀ ਵਿਆਹੀ ਹੋਈ ਸੀ, ਤੇ ਫੇਰ ਵੀ ਘਰ ਦਾ ਬਜ਼ੁਰਗ ਹੁੰਦਾ ਜਿਹੜਾ ਉਹ ਜਿੰਦਾ ਹੁੰਦਾ ਜੀ, ਰਾਖੀ ਹੁੰਦੀ ਹੈ ਹਨਾ। ਘਰ ਦੇ ਬਜ਼ੁਰਗ ਤੋਂ ਆਪਾਂ ਛੱਡ ਕੇ ਕਿਤੇ ਵੀ ਜਾ ਸਕਦੇ ਆਂਗੇ। ਤੇ ਹੁਣ ਮੈਨੂੰ ਬੀਬੀ ਬਿਨਾਂ ਹੀ ਔਖਾ ਹੋਇਆ ਪਿਆ, ਜੇ ਕਿਤੇ ਮਰਜ਼ੀ ਜਾਣਾ ਹੁੰਦਾ ਬੀਬੀ ਨੂੰ ਕਹਿ ਦਿੰਦੀ ਚੱਲ ਮੈਂ ਘਰੇ ਆ, ਜੇ ਬੀਬੀ ਨੇ ਜਾਣਾ ਹੁੰਦਾ ਤੇ ਮੈਂ ਘਰੇ ਹੁੰਦੀ ਸੀ। ਚਲੋ ਜੀ, ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਹਨਾ, ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇ ਦਿੱਤੇ। ਆਪਾਂ ਕਰਦੇ ਆਂ ਕੰਮ, ਕੰਮ ਕਰਕੇ ਅੱਜ ਆਪਾਂ ਸਾਗ ਬਣਾਉਣ ਦੀ ਸਲਾਹ ਹੈਗੀ, ਕਿਉਂਕਿ ਸਾਗ ਹੈ ਜਿਹੜਾ ਹੁਣ ਤਲੀਆਂ ਫੁਲੀਆਂ ਸਬਜ਼ੀਆਂ ਤੋਂ ਜੀ ਅੱਕਿਆ ਪਿਆ ਸੀਗਾ, ਹੁਣ ਅੱਜ ਸਾਗ ਬਣਾਵਾਂਗੇ। ਤੇ ਪਹਿਲਾਂ ਆਪਾਂ ਕੰਮ ਕਰਦੇ ਆਂ। ਝਾੜੂ ਲਾਉਣ ਲੱਗਦੀ ਸੀ ਮੈਂ, ਤੇ ਮੈਂ ਕਿਹਾ ਚਲੋ ਆਪਾਂ ਵਲੌਗ ਸ਼ੁਰੂ ਕਰ ਲੈਣੇ ਆ। ਬਹੁਤ ਸਾਰੇ ਦਿਨ ਹੋ ਗਏ, ਗੱਲਾਂ ਬਾਤਾਂ ਨਹੀਂ ਹੋਈਆਂ ਆਪਣੀਆਂ। ਤੇ ਇੱਧਰੋਂ ਮੈਂ ਕੂੜਾ ਕੱਢ ਲਈ ਸੀ, ਮੈਂ ਕਿਹਾ ਬਹਿ ਕੇ ਹੀ ਗੱਲ ਕਰਦੀ ਆਂ।
ਇਸ ਤਰ੍ਹਾਂ ਕੰਮ ਹੋ ਕੇ ਪਾ ਦਿੱਤਾ, ਆਲੇ ਦੁਆਲੇ ਕਰ ਦਿੱਤੀ ਹੈ ਸਫਾਈ। ਤੇ ਸਾਗ ਰਿੱਝਦਾ ਗਾ ਜੋਰਾਂ ਤੇ ਆਪਣਾ। ਤੇ ਸੁਖਮਨ ਹੋਰੀਂ ਹੁਣ ਆਈਆਂ ਨੇ ਸਕੂਲੋਂ ਪੇਪਰ ਕਰਕੇ, ਉਹਨਾਂ ਨੇ ਧਰੀ ਹੈ ਚਾਹ। ਤੇ
ਉਹ ਚਾਹ ਕਿਵੇਂ ਧਰੀ ਬੈਠੇ ਨੇ ਦੇਖੀ।
ਕਾਣਸ ਤੇ ਬੈਠੀ।
ਉਹ ਕਾਣਸ ਤੇ ਬੈਠੀ ਆ ਉਹ।
ਆ ਪੁੱਤ, ਕਾਗਜ਼ ਨੂੰ ਨਾ ਅੱਗ ਲੱਗ ਜੇ ਗੈਸ ਨਾਲ। ਹਾਏ, ਪਰਾਂ ਕਰ ਦੇ। ਤੇ ਹਜੇ ਮਸ਼ੀਨ ਚੱਲੀ ਜਾਂਦੀ ਹੈ ਕੱਪੜਿਆਂ ਵਾਲੀ। ਤੇ ਮੈਂ ਕਿਹਾ ਹੁਣ ਚੱਲ ਸਾਰੇ ਇਕੱਠੇ ਧੋਵਾਂਗੇ ਵਰਦੀ ਵੁਰਦੀ ਇਹਨਾਂ ਦੀ। ਤੇ ਸਫਾਈਆਂ ਕਰਕੇ ਮੈਨੂੰ ਸਾਗ ਦਾ ਹੋ ਗਿਆ ਜਿਹੜਾ ਟਾਈਮ ਆ, ਹੁਣ 12:45 ਹੋ ਗਿਆ, ਸਾਗ ਮੇਰਾ ਰਿੱਝੀ ਜਾਂਦਾ ਜੋਰਾਂ ਤੇ।
ਤੜਕੇ ਦਾ ਅੱਗ ਮਚਾਉਣ ਲੱਗਿਆ ਮੈਂ।
ਦੇਖੀ।
ਹੋਰ ਹੁਣ?
ਮੈਂ ਅਸੀਂ, ਕੀ ਕਹਿੰਦੇ ਹੁੰਦੇ ਨੇ, ਘਰੋਂ ਗਏ ਹੋ ਤੁਸੀਂ 10 ਵਜੇ ਦੇ, ਹੁਣ ਆਇਓ। ਮੋਟਰ ਚੱਲਦੀ ਹੈ? ਹਾਂ। ਮੈਂ ਕਹਿੰਦੀ ਕਣਕ ਦੇ ਦੋ ਕਿਆਰੇ ਰਹਿ ਗਏ।
2 ਕਿੱਲੇ ਨੇ, ਕਿਆਰੇ ਨਹੀਂ।
ਅੱਛਾ।
ਕੱਲ੍ਹ ਨੂੰ ਹੋਣੇ।
ਅੱਜ ਕਾਹਤੋਂ ਰਮਾਈ ਫਿਰ? ਹੈਂ?
ਬੱਦਲਵਾਈ ਜੀ ਤਾਂ ਨਹੀਂ ਬਾਈ।
ਰਾਤ ਸਾਡੇ ਕਣੀਆਂ ਪੈ ਗਈਆਂ।
ਮੈਂ ਕਿਹਾ ਮੀਂਹ ਨਾ ਆ ਜੇ ਕਿਤੇ ਫਿਰ।
ਕੱਲ੍ਹ ਠੰਡ ਬਾਹਲੀ ਸੀ, ਅੱਜ ਠੀਕ ਆ ਮੌਸਮ। ਕੱਲ੍ਹ ਠੰਡ ਬਹੁਤ ਜ਼ਿਆਦਾ ਸੀ। ਤੇ ਹੁਣ ਆਪਣਾ ਸਾਗ 'ਚ ਮੈਂ ਨੂਣ ਪਾਤਾ, ਮਿਰਚ ਪਾਤੀ, ਹਲਦੀ ਪਾਤੀ। ਭੈਣਾਂ ਪੁੱਛਦੀਆਂ ਨੇ ਵੀ, ਕਹਿੰਦੀਆਂ ਨੇ ਵੀ ਕੋਈ ਸਾਗ 'ਚ ਵੀ ਹਲਦੀ ਪਾਉਂਦਾ ਹੁੰਦਾ। ਸਾਗ 'ਚ ਹਲਦੀ ਤੁਸੀਂ ਪਾ ਕੇ ਦੇਖਿਓ, ਤੁਹਾਨੂੰ ਰਿਜ਼ਲਟ ਪਾ ਕੇ ਤੇ ਖਾ ਕੇ, ਪਾਇਓ, ਖਾਇਓ, ਰਿਜ਼ਲਟ ਮਿਲੂ ਵੀ ਕੀ ਹਲਦੀ ਦਾ ਰਿਜ਼ਲਟ ਹੈ। ਠੀਕ ਹੈ, ਹਲਦੀ ਕੋਈ ਮਾੜੀ ਚੀਜ਼ ਨਹੀਂ ਹੈਗੀ, ਸਿਹਤ ਲਈ ਚੰਗੀ ਹੋਈ ਹੈਗੀ। ਨਾ ਕਲਰ ਸੋਹਣਾ ਹੋ ਜਾਂਦਾ।
ਦੇਖੀ ਕਿਵੇਂ ਬੈਠੀ ਹੈ।
ਇੱਕ ਲੱਕੜ ਜਿਹੀ ਹੋਰ ਲਿਆਉਣੀ ਆ, ਛੇਤੀ ਮੱਝਾਂ ਵੇਲੇ ਨੂੰ ਕੰਮ ਨਿਬੜ ਜੂ ਸਾਗ ਦਾ। ਅੱਜ ਅਸੀਂ ਸਾਗ ਦਾ ਵੱਡਾ ਪਤੀਲਾ ਇਸ ਕਰਕੇ ਧਰਿਆ।
ਸਾਂਝਾ ਹੈ।
ਇਹ ਮਾਸੀ ਕੇ ਨੂੰ ਦੇਵਾਂਗੇ ਵਿੱਚੋਂ ਅੱਧਾ।
ਸਾਂਝਾ ਹੈ।
ਹਾਂ, ਵੰਡ ਖਾਈਏ, ਖੰਡ ਖਾਈਏ, ਅੰਡ ਖਾਈਏ, ਖੰਡ ਖਾਈਏ। ਦੇਖਾਂ, ਕਹੇ ਜਿਹੇ ਪਾਏ ਨੇ?
ਸੂਟਾਂ ਦੀ ਨੇ ਦੇਖੀ। ਉਹ ਜੱਕ ਨੇ ਹੋ ਗਈ ਵੀਡੀਓ ਸ਼ੂਟ ਦੇਖਣ ਦੀ।
ਇਹ ਕਾਲੇ ਨੇ।
ਦੇਖੀ, ਚਿੱਟਾ ਚਿੱਟਾ ਕਰੀ ਫਿਰਦੀ, ਕੰਧ ਨਾਲ ਖਈ ਹੋਈ।
ਸੂਟਾਂ ਦੀ ਕਿਵੇਂ ਕਿਵੇਂ ਨਿਗਾਹ ਨਾਲ ਦੇਖਦੇ ਨੇ, ਸੂਟ ਹੀ ਨੇ।
ਮੈਸੇਜ ਕਰਕੇ ਪੁੱਛਾਂਗੇ।
ਦੇਖੀ, ਦੇਖੀ, ਦੇਖੀ ਕਿਵੇਂ।
ਪਾਈਪਿੰਗ ਲਾ ਕੇ ਸਿਲਾਈ ਕਰਾ ਲਿਓ ਲੈ।
ਕ੍ਰਸ਼ ਸਿਮਰ।
ਸਟੋਨ ਲਾ ਕੇ ਗਲਾ ਡਿਜ਼ਾਈਨ ਵਾਲਾ ਕਰਾ ਲਿਓ। ਸਾਰੇ ਕਢਾਈਆਂ ਤੋਂ ਹਟ ਕੇ ਕੀ ਕੀ ਵਧੀਆ ਲੱਗਣਗੇ? ਸਾਰੇ ਕਢਾਈਆਂ ਵਾਲੇ ਵੀ ਨਹੀਂ ਵਧੀਆ ਲੱਗਦੇ। ਕਿੰਨੀ ਸੋਹਣੇ।
ਜ਼ਿਆਦਾ ਠੰਡ ਤੀ। ਕਿੰਨੀ ਕੁ? ਪੱਲੀਆਂ ਲਾਈਆਂ ਫਿਰ ਤੈਂ ਕੱਲ੍ਹ, ਹੈਂ?
ਮੈਂ ਤਾਂ ਕਾਹਨੂੰ ਲਾਈਆਂ ਨੇ, ਮੇਰੇ ਸਰਦਾਰ ਨੇ ਲਾਈਆਂ ਨੇ।
ਨਾ ਕਹੀ ਤਾਂ ਨੇ, ਕਹਿੰਦੀ ਕੱਲ੍ਹ ਫਿਰ ਅਸੀਂ ਪੱਲੀ ਲਾਈ।
ਆਹੋ ਵੀ ਆਪਾਂ ਹੀ ਲਾਈਆਂ ਨੇ, ਹੋਰ ਕਿਹਨੇ ਲਾਈਆਂ ਨੇ? ਵੀ ਤੁਸੀਂ ਨੇ ਲਾਈਆਂ ਨੇ। ਹੁਣ ਮੈਂ ਤਾਂ ਇਹ ਕੋਠਿਆਂ ਤੇ ਕਿੱਥੋਂ ਚੜ੍ਹ ਜੂੰਗੀ?
ਮੈਂ ਤਾਂ ਸੁਣਿਆ ਕਿ ਤੈਂ ਲਾਈਆਂ ਨੇ।
ਨਾ, ਮੈਂ ਤਾਂ ਕੋਈ ਲਾਈਆਂ ਨਹੀਂ। ਜਿਹੜਾ ਕੰਮ ਕਰਿਆ ਕਰਿਆ ਨਹੀਂ ਆਪਾਂ ਕਹਿੰਦੇ ਨਹੀਂ, ਜਿਹੜਾ ਕੰਮ ਆਪਾਂ ਕਰਦੇ ਆ ਉਹ ਕਹਿੰਦੇ ਆ।
ਅੱਛਾ।
ਹਾਂਜੀ, ਜਿਹੜਾ ਕੰਮ ਆਪਾਂ ਕਰਦੇ ਆ ਉਹ ਕਹਿਣੇ ਆ, ਜਿਹੜਾ ਆਪਾਂ ਕਰਦੇ ਨਹੀਂ ਉਹ ਕਹਿੰਦੇ ਨਹੀਂ। ਠੀਕ ਆ।
ਮਿੱਠੀ ਰੋਟੀ ਖਾ ਹਟੀ।
ਹਾਂ।
ਹੈ?
ਖਾ ਹਟੀ। ਅੱਜ ਮੇਰੀ ਦਰਾਣੀ ਨੇ ਮਿੱਠੀਆਂ ਰੋਟੀਆਂ ਲਾਈਆਂ ਨੇ। ਸਾਡੇ ਇਸ ਤਰ੍ਹਾਂ ਰਿਵਾਜ ਆ, ਜਿੱਦੇ ਹਨਾ ਸਰੀਕੇ ਦੀ ਨੂੰਹ ਹਨਾ, ਜਿਹਦਾ ਵਿਆਹ ਹੋਇਆ ਹੋਵੇ, ਫਿਰ ਸਾਰੇ ਸਰੀਕੇ ਕਬੀਲੇ 'ਚ ਰੋਟੀਆਂ ਵੰਡੀਆਂ ਜਾਂਦੀਆਂ ਨੇ। ਜਿਵੇਂ ਭਾਜੀ ਵੰਡੀ ਜਾਂਦੀ ਆ, ਇਸ ਤਰ੍ਹਾਂ ਰੋਟੀਆਂ ਵੰਡੀਆਂ ਜਾਂਦੀਆਂ ਨੇ।
ਭਾਜੀ ਸਾਰੇ ਪਿੰਡ ਚ ਵੰਡੀਆਂ ਜਾਂਦੀਆਂ।
ਫਿਰ ਰੋਟੀਆਂ ਸਰੀਕੇ 'ਚ ਵੰਡੀਆਂ ਜਾਂਦੀਆਂ ਨੇ।
ਆਹੋ, ਫਿਰ ਭਾਜੀ ਨਾਲ ਕਿਹਦਾ ਤਅੱਲੁਕ ਮਿਲਕਤ ਹੈ?
ਆਹੋ, ਵੀ ਉਹ ਕੱਲੀ ਸਰੀਕੇ 'ਚ ਵੰਡੀਆਂ ਜਾਂਦੀਆਂ ਰੋਟੀਆਂ, ਮਿੱਠੀਆਂ ਰੋਟੀਆਂ। ਤੁਹਾਡੇ ਵੀ ਇਸ ਤਰ੍ਹਾਂ ਰਿਵਾਜ ਆ? ਦੱਸਿਓ, ਠੀਕ ਆ। ਚੱਲ ਵਧੀਆ, ਵਿਚਾਰੀ ਮਾਸੀ ਨੂੰ ਸੁੱਖ ਹੋਊ, ਰੋਟੀ ਚੁੱਲ੍ਹਾ ਦੇ ਸਾਂਭ ਲੂ। ਅੱਜ ਮੇਰੇ ਕੱਪੜਿਆਂ ਨੂੰ ਵੀ ਪਿਛਲਾ ਪਹਿਰ ਹੋ ਗਿਆ। ਮੈਨੂੰ ਐਂ ਹੋ ਗਿਆ, ਪਹਿਲਾਂ ਮੈਂ ਸਾਗ ਰਿੱਝਣਾ ਧਰਦਾ, ਹਜੇ ਸਾਗ 'ਚ ਆਏ ਹੋਏ ਨੇ, ਬਸ ਹਵਾ ਨਿਕਲ ਜੂ ਇਹਨਾਂ ਦੀ ਤਾਂ। ਕੱਲ੍ਹ ਨੂੰ ਦਸਵੀਂ ਹੈਗੀ, ਦਸਵੀਂ ਤੇ ਵੀ ਜਾਣਾ ਹੋਊ। ਪ੍ਰੈਸ ਪ੍ਰੁੱਸ ਕਰੀਏ ਕੱਪੜੇ, ਸਾਰੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਨੇ। ਐਵੇਂ ਕੁੜਤੇ ਪਜਾਮੇ ਛੋਡੇ ਮੇਰੇ। ਤੜਕੇ ਨੇ ਫੁੱਲਾਂ ਤੇ ਵੀ ਜਾਵਾਂਗੇ, ਤਿਆਰ ਹੋ ਕੇ, ਫਿਰ ਫੁੱਲਾਂ ਤੋਂ ਆ ਕੇ ਦਸਵੀਂ ਤੇ ਵਗ ਜਾਵਾਂਗੇ, ਹਨਾ?
ਹੂੰ।
ਆਹ ਰਾਹ ਫਿੱਕਾ ਰੰਗ ਆ ਗਿਆ ਹਨਾ ਸੂਟ ਦਾ। ਸੂਟ ਹੀ ਦਵਾ ਲਿਆਇਓ ਕੱਲ੍ਹ ਨੂੰ ਇੱਕ ਨਿੱਘਾ।
ਸੋਡਾ ਨੀ ਢਿੱਡ ਭਰਦਾ ਸੂਟਾਂ ਨਾਲ।
ਹੈਂ?
ਸੋਡਾ ਨੀ ਢਿੱਡ ਭਰਦਾ ਮੈਂ ਸੂਟਾਂ ਨਾਲ।
ਕਿਉਂ?
ਨਾ।
ਬੁੜੀਆਂ ਕਿਤੇ ਸੂਟਾਂ ਨਾਲ ਰੱਜੀਆਂ ਨੇ?
ਤਾਂ ਹੀ ਕਹਿਣਾ ਵੀ ਤੁਹਾਡਾ ਢਿੱਡ ਭਰਦਾ ਨਹੀਂ ਸੂਟਾਂ ਨਾਲ।
ਇੰਨੇ ਕਿੰਨੇ ਕੁ ਬੁੜੀਆਂ ਦਾ ਵਿਚਾਰੀਆਂ ਨਾਮ ਹੀ ਬਦਨਾਮ ਹੋ ਜਾਣਾ।
ਲੈ ਹੁਣ ਤਾਂ 15 ਸੂਟ ਲੈ ਕੇ ਹਟੀ ਆਂ ਹਜੇ ਵਿਆਹ 'ਚ।
ਇੱਕ ਵੀ ਨਹੀਂ ਲੈਤਾ।
ਹਾਂ, ਲੈਤਾ ਨਹੀਂ ਗੱਲਾਂ ਨਾ, ਉਹ ਸਮਿਆਈ ਵਾਲੀ ਨੂੰ ਪੁੱਛ ਕੇ ਆ ਜਾ ਕੇ, ਜਿਹਦਾ ਹਿਸਾਬ ਕਰਕੇ ਆਇਆ, 5000 ਦੇ ਕੇ ਆਇਆ ਉਹਨੂੰ ਮੈਂ, ਸਮਿਆਈ ਵਾਲੀ ਨੂੰ।
ਉਹ ਤਾਂ
ਤੇਰੇ ਸੂਟਾਂ ਦਾ 5000 ਹੋਇਆ।
ਕੱਲੇ ਤੇਰੇ 3000 ਹੋਇਆ ਗਾ।
ਮੈਂ ਤਾਂ ਮੇਰਾ ਦੇ ਕੇ ਆਈ ਆ ਤੂੰ।
ਆ ਤੰਪਰ ਮੈਂ ਕਿੱਥੋਂ ਦੇ ਹੁਣ? ਤੂੰ ਦਰਜੀ ਨੂੰ ਤੂੰ ਇਹੀ ਦੇਣਾ ਮੈਂ ਦੇਊਂਗੀ ਹੁਣ।
ਗੱਲਾਂ ਦੇਖ ਲੈ। ਫੇਰ?
ਆਪ ਹੀ ਦੱਸਦਾ ਸੀ, ਕਹਿੰਦਾ ਮੇਰਾ 3000 ਹੋ ਗਿਆ।
ਕੋਈ ਤਿੰਨ ਨਹੀਂ ਹੋਇਆ ਮੇਰਾ ਤਾਂ। ਮੈਂ ਤਾਂ 6 ਮਹੀਨੇ ਦਾ ਦੇ ਕੇ ਆਇਆ, ਮੈਂ ਤਾਂ ਥੋੜਾ ਇੱਕ ਵਾਰੀ ਦਾ ਦੇ ਕੇ ਆਇਆ।
ਦੇਣੇ ਨੇ ਉਹਦੇ ਵੀ ਪੈਸੇ, ਫੜਾ ਕੇ ਆਊਂ ਕੱਲ੍ਹ ਨੂੰ, ਕੱਲ੍ਹ ਨੂੰ ਤਾਂ ਟਾਈਮ ਨੀ ਲੱਗਣਾ, ਅੱਜ ਹੀ ਫੜਾ ਕੇ।
ਲੋ ਜੀ, ਆਪਾਂ ਘੋਟ ਦਿਆਂਗੇ ਸਾਗ ਤੇ ਇਸ ਤਰ੍ਹਾਂ ਬਣ ਗਿਆ ਆਪਣਾ। ਪਤੀਲਾ ਤਾਂ ਆਪਾਂ ਜਾਣ ਕੇ ਵੱਡਾ ਧਰਿਆ ਸੀ ਵੀ ਖੁੱਲਾ ਰਿੱਝ ਜੂ। ਸਾਗ ਥੋੜਾ ਹੀ, ਅੱਧਾ ਪਤੀਲਾ ਹੈ ਨਹੀਂਗਾ ਸਾਗ ਦਾ, ਕਿਉਂਕਿ ਕੁਛ ਇਹਦੀ ਮਾਸੀ ਲੈ ਲੂਗੀ, ਕੁਛ ਆਪਾਂ ਰੱਖ ਲਾਂਗੇ। ਆਪਾਂ ਮੱਕੀ ਦਾ ਆਟਾ ਘੋਲ ਲਿਆ।
ਜਸ਼ਨ ਕਹਿੰਦੇ ਅੱਜ ਅਸੀਂ ਵੀ ਸਾਗ ਧਰੀ ਜਾਂਦੇ ਹਾਂ।
ਜਸ਼ਨ ਕੇ। ਲੋ ਜੀ। ਆਪਾਂ ਆਲਣ ਪਾ ਲਿਆ ਮੱਕੀ ਦਾ ਘੋਲ ਕੇ। ਮੈਂ ਕਿਤੇ ਸੁੱਕਾ ਪਾ ਕੇ ਨਹੀਂ ਘੋਲਿਆ ਹੈਗਾ, ਮੈਂ ਨਾ ਘੋਲ ਕੇ ਹੀ ਪਾਉਣੀ ਹੁੰਦੀ ਆਂਗੀ। ਤੇ ਤੜਕੇ ਨੇ ਤਾਂ ਦਸਵੀਂ ਨੇ, ਬਾਬੇ ਦੇ ਵਿਚਾਰੇ ਦੇ ਫੁੱਲ ਨੇਗੇ। ਸੋ ਗੁਰਮਨ ਲਾਈ ਹੈ ਪ੍ਰੈਸ ਕਰਨ। ਮੈਂ ਕਿਹਾ ਗੁਰਮਨ ਤੂੰ ਪ੍ਰੈਸ ਕਰ ਦੇ ਭੈਣੇ, ਮੈਂ ਸਾਗ ਦਾ ਕੰਮ ਨਿਬੇੜ ਲਾਂ। ਟਾਈਮ ਹੈ 3:30 ਹੋ ਗਏ, 12 ਵਜੇ ਦਾ ਧਰਿਆ ਸਾਗ। ਲੱਕੜਾਂ ਨਾਲ ਹੀ ਬਣਦਾ। ਹੁਣ ਮੈਂ ਲੱਕੜ ਇਸ ਕਰਕੇ ਬੰਦ ਕਰਤੀ ਕਿਉਂਕਿ ਹੁਣ ਥੱਲੇ ਲੱਗੂ ਦੁਬਾਰਾ, ਰਿੱਝਿਆ ਪਿਆ ਨਾ ਆਲਣ ਰਿੱਝ ਜੂਗਾ। ਤੇ ਜਿਹੜਾ ਮੈਂ ਰੱਖਣਾ ਉਹ ਮੈਂ ਰੱਖ ਲੂੰ, ਅੱਧਾ ਮੈਂ ਰੱਖ ਲੂੰਗੀ, ਅੱਧਾ ਚਾ ਮਾਸੀ ਨੂੰ ਦੇ ਦਾਂਗੇ। ਤੇ ਇਹ ਕਿਹੜਾ ਇੱਕ ਦਿਨ ਖਾਣਾ, ਫਿਰ ਇੰਨੀ ਉਹ ਧਰ ਲੂਗੀ, ਫਿਰ ਉਹ ਖਾ ਲਾਂਗੇ। ਵਿੱਚ ਦੀ ਸਬਜ਼ੀ ਸੁਬਜੀ ਹੋ ਜਾਂਦੀ, ਅਸੀਂ ਐਂ ਲਗਾਤਾਰ ਨਹੀਂ ਖਾਂਦੇ। ਹੁਣ ਖਾ ਲਾਂਗੇ ਸਾਗ, ਤੜਕੇ ਖਾ ਲਾਂਗੇ ਤੇ ਕੱਲ ਨੂੰ ਆਥਣੇ ਸਬਜ਼ੀ ਬਣਾ ਲਾਂਗੇ। ਫਿਰ ਦੋ ਡੰਗ ਸਬਜ਼ੀ ਖਾ ਲਾਂਗੇ, ਫਿਰ ਵਿੱਚ ਦੀ ਸਾਗ ਖਾ ਲਾਂਗੇ, ਬਸ ਫਿਰ ਇੰਨੇ ਮੁੱਕ ਜੂਗਾ। ਤੇ ਦੇਖੋ ਇੰਨਾ ਸੋਹਣਾ ਹੋ ਗਿਆ ਕਲਰ। ਖਾਵਾਂ ਤਾਂ ਹੁਣ। ਦੇਖੋ ਕਿੰਨਾ ਬਰੀਕ ਹੋ ਗਿਆ ਘੋਟਣੇ ਨਾਲ ਘੋਟਤਾ। ਹੁਣ ਹਾਂ ਬੇਟਾ, ਤੈਅ ਮਾਰ ਦੇ, ਪ੍ਰੈਸ ਕਰਕੇ ਪਾਉਂਗੀ ਤਾਂ ਮੈਂ ਤੜਕੇ, ਉਹ ਗਰਮ ਜਿਹਾ ਪਸੀਨੇ ਦਾ। ਇਹ ਨਹੀਂ ਐ ਨਹੀਂ ਪਤਾ ਹੁੰਦਾ, ਖੜੇ ਕਰਕੇ ਤੇ ਜਾਣਾ ਪੈਂਦਾ। ਮੇਰੇ ਤੇ ਸਾਰੇ ਸੂਟ ਪ੍ਰੈਸ ਕਰਨ ਵਾਲੇ ਨੇ, ਇੱਕ ਤਾਂ ਮੈਂ ਕਰ ਲਿਆ, ਇੱਕ ਅੱਧਾ ਸੋ ਗੁਰਮਨ ਨੂੰ ਕਿਹਾ, ਮੈਂ ਕਿਹਾ ਪੁੱਤ ਤੂੰ ਕਰ ਦੇ। ਹੌਲੀ ਹੌਲੀ ਇੰਨੇ ਫਿਰ ਚੱਲ ਕਰ ਲੂੰਗੀ ਮੈਂ। ਹੁਣ ਤੱਕ ਤਾਂ ਮੇਰਾ ਕੰਮ ਹੀ ਵਾਲਾ ਹੋਇਆ ਪਿਆ ਸੀਗਾ। ਲੋ ਜੀ, ਹੁਣ ਆਪਾਂ ਸਾਗ ਕੱਢਦੇ ਆਂ ਤੇ ਤੜਕਦੇ ਆਂ। ਮੈਂ ਭਾਂਡੇ ਜਿਹੇ ਧੋ ਲਾਂ, ਫਿਰ ਮਿਲਦੇ ਆਂਗੇ। ਸਾਗ ਆਪਣਾ ਘੋਟਿਆ ਗਿਆ। ਲੋ ਜੀ, ਇੱਧਰ ਆਪਣਾ ਭੁੱਜਦਾ ਗਾ ਤੜਕਾ। ਮਾਸੀ ਨੂੰ ਸਾਗ ਫੜਾਇਆ ਏ, ਉਹ ਕਹਿੰਦੀ ਮੈਂ ਆਪਦਾ ਤੜਕਾ ਆਪੇ ਲਾਉਂਗੀ। ਇਹ ਆਪਣਾ ਤੜਕਾ, ਸਾਰਾ ਸਾਗ ਤੜਕ ਕੇ ਰੱਖ ਲੈਣਾ, ਥੋੜਾ ਹੀ ਹੈਗਾ। ਤੁਹਾਨੂੰ ਦਿਖਾਉਣੇ ਆ ਕਿੰਨਾ ਕੁ ਰਹਿ ਗਿਆ, ਕਿਉਂਕਿ ਫਿਰ ਬਾਹਲੇ ਦਿਨ ਵੀ ਆਹ ਜਿਹਾ ਊਂ ਨੀ ਚੰਗਾ ਲੱਗਦਾ ਹੈਗਾ।
ਇਹ ਆਪਾਂ ਸਾਰਾ ਤੜਕੇਦਾਨੀ ਚ ਕੱਢ ਲਵਾਂਗੇ। ਉਹ ਚ, ਕੜਾਹੀ ਚ, ਤੜਕੇ ਵਾਲੀ ਚ, ਕਿਉਂਕਿ ਕੱਢ ਕੇ ਪਤਾ ਨਹੀਂ ਕੌਣ ਆਈ ਜਾਂਦਾ, ਕੌਣ ਜਾਈ ਜਾਂਦਾ। ਬਸ ਉਹ ਕੋਟੀ ਤੇ ਫੇਰ ਦੀਂ ਮਾੜੀ ਜਿਹੀ ਪੁੱਤ ਪ੍ਰੈਸ, ਚੰਗਾ। ਤੇ ਹੁਣ ਕੋਟੀਆਂ ਕੂਟੀਆਂ ਵੀ ਪਾਉਣੀਆਂ ਪੈਣਗੀਆਂ। ਹੁਣ ਸਾਰੀਆਂ ਕੱਢ ਲਈਆਂ, ਪਹਿਲਾਂ ਤਾਂ ਇੱਕ ਇੱਕ ਕੱਢੀ ਹੋਈ ਸੀਗੀ ਕੋਟੀ। ਹਾਂ, ਖੂੰਜੇ ਚੋਂ ਮਾੜੀ ਜਿਹੀ ਉਹ ਚ ਫਸ ਗਈ। ਦੇਖਾਂ, ਖੂੰਜੇ ਸੀਗੀ, ਦੇਖਾਂ ਪੁੱਤ, ਇੱਕ ਪਾਸੇ ਯਾਰ ਖੂੰਜੇ ਚ ਮਾੜੀ ਜਿਹੀ ਤੇ ਫਸ ਜਾਂਦੇ ਨੇ ਕਾਸੇ ਨਾ ਕਾਸੇ ਚ। ਕੀ ਕੰਮ, ਬਾਹਲੇ ਕੰਮ ਪਏ ਰਹਿੰਦੇ ਨੇ ਹਜੇ। ਆਹ ਤਾਰਾਂ ਤੋਂ ਕੱਪੜੇ ਲਾਹੁਣੇ ਨੇ। ਹੈਂ, ਮੱਝਾਂ ਕੰਨੀ ਸਾਰੇ ਹੀ ਪਿਆ ਹਜੇ। ਪਾਣੀ ਤਾਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਆ ਕੇ ਪਿਆ ਦਿਓ, ਖੇਤ ਗਏ ਹੋਏ ਨੇਗੇ। ਤੇ ਗੋਹਾ ਮੈਂ ਸੁੱਟ ਕੇ ਧਾਰਾਂ ਕੱਢ ਲੂੰਗੀ, ਸਾਗ ਨੂੰ ਤੜਕਾ ਲੱਗ ਜੂਗਾ ਬਸ। ਇੱਧਰ ਆਪਣਾ, ਇੱਧਰ ਬਾੜੀ ਤੇ ਆਪਣੀ ਰਮਾਈ ਸੀਗੀ, ਵਿਆਹ ਤੋਂ ਪਹਿਲਾਂ ਰਮਾਈ ਤੀ, ਹੁਣ ਫਿਰ ਵਿਆਹ ਤੋਂ ਬਾਅਦ ਚ ਰਮਾਤੀ, ਕਿਉਂਕਿ ਆਹ ਮੈਂ ਝਾੜ ਪੂੰਝੀ ਵਾਲਾ ਕੱਪੜਾ ਧੋਤਾ ਸੀਗਾ। ਤੇ ਥੋੜ੍ਹੇ ਮੇਥੇ ਸਿੱਧੇ ਹੋਏ ਸੀ, ਮੇਥਿਆਂ ਦੇ ਵਿੱਚ ਨਾ ਹੋਰ ਬੀ ਪਾਇਆ ਸੀਗਾ, ਪਤਾ ਨਹੀਂ ਤਾਂ ਡੂੰਘਾ ਡਾਂਘਾ ਬੀ ਵਗ ਗਿਆ, ਹਜੇ ਨਿਕਲੇ ਹੈ ਨਹੀਂਗੇ। ਤੇ ਉਹ ਧਨੀਆ ਦੇਖੋ ਆਪਣੇ ਕਿੱਡਾ ਕਿੱਡਾ ਹੋਇਆ ਪਿਆ, ਉਹ ਦਿਖਾਉਣੀ ਤੁਹਾਨੂੰ, ਦੇਖੋ। ਆਹ ਧਨੀਆ ਆਪਣਾ ਬਹੁਤ ਵਧੀਆ ਹੋਇਆ ਪਿਆ ਧਨੀਆ। ਤੇ ਹਜੇ ਚੀਰ ਕੇ ਸਾਗ 'ਚ ਧਨੀਆ ਪਾਉਣਾ ਗਾ। ਕੰਮ ਨੇ ਜਿਹੜੇ ਬਹੁਤ ਜ਼ਿਆਦਾ ਪਏ ਨੇ। ਆਪਣੀ ਹਾਲੋਂ ਤੇ ਭੈਣਾਂ ਕਹਿੰਦੀਆਂ ਨੇ ਹਾਲੋਂ ਕੀ ਹੁੰਦੀ ਆ, ਆਪਾਂ ਭਾਜੀ ਕਰਿਆ ਕਰਾਂਗੇ ਹਾਲੋਂ ਦੀ। ਇਸ ਤਰ੍ਹਾਂ ਹੁੰਦੀ ਹੈ ਹਾਲੋਂ, ਦੇਖੋ। ਤੈਅ ਮਾਰ ਤੇ ਡੈਡੀ ਦੇ ਦੋਨੇ ਸੂਟ ਤੇ ਮਸ਼ੀਨ ਵਾਲੀ ਹੁੱਕਾਂ ਟੰਗ ਦੇ। ਪਰਨਾ ਡੈਡੀ ਦਾ, ਤੌਲੀਆ, ਦੋਨੇ ਸੂਟ। ਬਾਕੀ ਦੇਖ ਜੇ ਸੁੱਕ ਗਏ, ਕੋਟ ਕੂਟ ਤਾਂ ਹੈ ਸੁੱਕੇ ਨਹੀਂ ਹੋਣੇ, ਉਹ ਤਿੰਨੇ ਰੱਖ ਦੀਂ, ਮੇਰੀ ਕੋਟੀ, ਤੇਰਾ ਕੋਟ, ਗੁਰਮਨ ਦੀ। ਪੁੱਤ ਹਜੇ ਕੱਚੇ ਨੇ, ਖੰਘ ਦਾ ਘਰ ਨੇ ਹਜੇ, ਇਹਨਾਂ ਨੂੰ ਖਾਓ ਨਾ, ਇਹ ਤਾਂ ਬਹੁਤ ਵੱਡੇ ਹੋਣੇ ਨੇ। ਲੋ ਜੀ, ਆਪਣਾ ਤੜਕਾ ਬਣ ਗਿਆ ਗਾ, ਭੁੱਜ ਗਿਆ। ਇਹਦੇ ਵਿੱਚ ਹੈਗਾ ਗਾ ਲਸਣ, ਅਦਰਕ ਤੇ ਉਹ ਆਪਣਾ ਪਿਆਜ਼। ਦੇਖੋ, ਬਣ ਗਿਆ ਨਾ ਸਾਗ ਆਪਣਾ।
ਦਾ ਤੜਕਾ।
ਰਿੱਝ ਗਿਆ। 4 ਵੱਜਣ ਵਾਲੇ ਨੇ, ਕੁਛ ਕੁ ਮਿੰਟ ਰਹਿ ਗਏ 4 ਵੱਜਣ ਚ। ਉੱਤੋਂ ਦੀ ਪਾ ਲਾਂਗੇ ਦੇਸੀ ਘਿਓ, ਜਿਹਨੂੰ ਮੱਖਣੀ ਵਧੀਆ ਲੱਗੂ ਮੱਖਣੀ, ਤੇ ਜਿਹਨੂੰ ਮੈਂ ਥੱਲੇ ਲਾਤਾ ਤੇ ਮੈਂ ਥੱਲੇ ਨਾ ਲੱਗ ਜੇ।
ਪੋਣਾ ਚੱਕਣ ਦਾ ਮੈਂ ਵੀ ਘੋਲ ਕਰ ਲਿਆ। ਹੁਣ ਤੁਸੀਂ ਐ ਨਾ ਕਿਹੋ ਮੇਰੀ ਤੁਸੀਂ ਚੁੰਨੀ ਨਾਲ ਪਾ ਲਿਆ। ਮੈਨੂੰ ਐ ਤੀ ਮੇਰਾ ਤੜਕਾ ਹੁਣ ਹੋ ਜੇ। ਹਜੇ ਇਹਦੇ ਵਿੱਚ ਹੈਗੀ ਆ ਕੌਲੀ ਸਾਗ ਦੀ। ਸਾਨੂੰ ਆਹ ਚਾਰ ਦੇ ਤਿੰਨ ਦਾ ਚਾਰ ਡੰਗ ਨਹੀਂ ਮੁੱਕਣਾ। ਸਾਰਾ ਇਕੱਠਾ ਤੜਕ ਲਿਆ, ਜਿਹੜਾ ਇਹ ਚ ਹੈਗਾ ਉਹ ਕੱਢ ਲਾਂਗੇ, ਨਾਲ ਹੀ ਪਾ ਦਾਂਗੇ ਆਪਾਂ ਧਨੀਆ। ਧਨੀਆ ਮੇਰਾ ਭਿਉਂਤਾ ਪਿਆ ਸੀ, ਧੋ ਕੇ ਤਾਜ਼ਾ ਧਨੀਆ ਹੁਣ ਤੋੜ ਕੇ ਲਿਆਂਦਾ ਵਾੜੀ ਚੋਂ। ਤੇ ਇਸ ਤਰ੍ਹਾਂ ਠੀਕ ਆ ਜੀ। ਤੇ ਬਰੀਕ ਬਰੀਕ ਕੱਟ ਕੇ ਪਾ ਲਿਆ ਧਨੀਆ ਆਪਾਂ ਨੇ। ਜਿਹੜਾ ਇਹਦੇ ਵਿੱਚ ਸਾਗ ਹੈ ਉਹ ਕੱਢ ਕੇ ਵਿੱਚ ਰਲਾ ਲੈਣੇ ਆ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।